ਇੱਕ ਰਾਜੇ ਨੇ ਆਪਣੇ ਦੇਸ਼ ਦੇ ਵਿੱਚ ਇੱਕ ਛੋਟੀ ਜਿਹੀ ਪ੍ਰਤੀਯੋਗਿਤਾ, competition ਰੱਖਿਆ। ਜਿਹੜੇ ਮੇਰੇ ਰਾਜ ਦੇ ਆਮ ਆਦਮੀ ਨੇ, ਜਿਨ੍ਹਾਂ 'ਚ ਕੋਈ ਵੀ talent ਆ, ਉਹ ਆ ਕੇ ਆਪਣਾ talent ਵਿਖਾਵੇ ਤੇ ਇਨਾਮ ਲੈ ਕੇ ਜਾਵੇ। ਬੜੇ ਬੜੇ ਨਾਰਮਲ ਬੰਦੇ ਸੀ ਜਿਨ੍ਹਾਂ ਨੇ ਬਹੁਤ ਵਧੀਆ ਵਧੀਆ ਆਪਣੇ talent ਦਿਖਾਏ ਔਰ ਰਾਜੇ ਕੋਲ ਇਨਾਮ ਲਿਆ। ਇੱਕ ਬੰਦਾ ਆਇਆ, ਕਹਿੰਦਾ, "ਰਾਜਾ ਸਾਹਿਬ, ਮੈਂ ਇੱਕ ਅਨੋਖਾ talent ਵਿਖਾਵਾਂਗਾ। 10 ਫੁੱਟ ਦੂਰ ਤੁਸੀਂ ਇੱਕ ਲੱਕੜ ਦਾ ਚੌਖਟਾ ਲਗਾ ਦਿਓ, ਮੈਂ 10 ਫੁੱਟ ਦੂਰ ਤੋਂ ਉਸ ਸੂਈ ਨੂੰ ਉਹ ਚੌਖਟੇ ਤੇ ਮਾਰਾਂਗਾ ਤੇ ਉਸ ਸੂਈ ਦੇ ਨੱਕੇ ਦੇ ਵਿੱਚੋਂ ਆਹ ਛੇ ਸੂਈਆਂ ਲੰਘਾ ਦਾਂਗਾ।" ਸਾਰੇ ਬੜੇ ਹੈਰਾਨ ਹੋਏ, ਰਾਜਾ ਵੀ ਹੈਰਾਨ ਹੋਇਆ ਵੀ ਇਸ ਤਰ੍ਹਾਂ ਹੋ ਸਕਦਾ ਹੈ। ਪਰ ਉਸ ਬੰਦੇ ਨੇ ਉਸੇ ਤਰ੍ਹਾਂ ਕੀਤਾ। ਉਹਨੇ 10 ਫੁੱਟ ਦੂਰ ਇੱਕ ਚੌਖਟਾ ਲਗਾਇਆ ਲੱਕੜ ਦਾ, ਉੱਥੋਂ ਸੂਈ ਉਹਨੇ ਮਾਰੀ, ਸਿੱਧੀ ਜਾ ਕੇ ਚੌਖਟੇ ਵਿੱਚ ਫਸ ਗਈ। ਫਿਰ ਉਹਨੇ ਉਹ ਸੂਈ ਦੇ ਨੱਕੇ ਦੇ ਵਿੱਚੋਂ ਛੇ ਸੂਈਆਂ ਲੰਘਾਈਆਂ ਔਰ ਸਾਰੇ ਪਾਸੇ ਤਾੜੀਆਂ ਵੱਜ ਗਈਆਂ। ਲੋਕਾਂ ਨੇ ਵੀ ਉਸ ਸਮੇਂ ਦੇ ਜੋ ਪੈਸੇ ਸੀ ਥੋੜ੍ਹੇ ਬਹੁਤੇ, ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਉਹ ਬੰਦਾ ਬੜਾ ਖੁਸ਼ ਹੋਇਆ ਕਿ ਯਾਰ, ਜੇ ਲੋਕ ਮਤਲਬ ਇੰਨੇ ਪੈਸਿਆਂ ਦੀ ਬਰਸਾਤ ਕਰ ਰਹੇ ਨੇ, ਇਹਦਾ ਮਤਲਬ ਰਾਜੇ ਕੋਲ ਤੇ ਹੁਣ ਬਹੁਤ ਵੱਡਾ ਇਨਾਮ ਮਿਲਣ ਵਾਲਾ। ਰਾਜਾ ਸਾਹਿਬ ਦੇ ਅੱਗੇ ਗਿਆ ਤੇ ਸੀਸ ਨਿਵਾ ਕੇ ਕਹਿੰਦਾ, "ਰਾਜਾ ਸਾਹਿਬ, ਇਨਾਮ ਦਾ ਹੱਕਦਾਰ ਹਾਂ।" ਪਰ ਰਾਜਾ ਸਾਹਿਬ ਗੁੱਸੇ 'ਚ ਆ ਗਏ, ਕਹਿੰਦੇ, "ਇਸ ਬੰਦੇ ਨੂੰ 100 ਕੋੜਿਆਂ ਦੀ ਸਜ਼ਾ ਦਿਓ।" ਉਹ ਬੰਦਾ ਬੜਾ ਹੈਰਾਨ ਹੋਇਆ ਕਿ ਯਾਰ, ਛੋਟੇ ਛੋਟੇ talent ਲੋਕਾਂ ਨੇ ਵਿਖਾਏ, ਉਹਨਾਂ ਨੂੰ ਇਨਾਮ ਮਿਲੇ, ਤੇ ਮੈਂ ਐਡਾ ਸ਼ਾਨਦਾਰ talent ਵਿਖਾਇਆ ਤੇ ਮੈਨੂੰ ਕੋੜੇ ਪੈਂਦੇ ਪਏ ਨੇ। ਕਹਿੰਦਾ, "ਰਾਜਾ ਸਾਹਿਬ, ਮੇਰਾ ਕਸੂਰ ਕੀ ਏ?" ਕਹਿੰਦਾ, "ਤੇਰਾ ਕਸੂਰ ਇਹ ਆ ਕਿ ਐਡੇ ਵੱਡੇ talent ਦਾ ਤੂੰ ਮਾਲਕ ਹੈ, ਤੇਰਾ ਨਿਸ਼ਾਨਾ ਇੰਨਾ ਜ਼ਬਰਦਸਤ ਆ, ਤੂੰ ਕਿਤੇ ਮੇਰੇ ਕੋਲ ਆਇਆ ਹੁੰਦਾ, ਤੂੰ ਕਿਤੇ ਮੇਰੀ ਸੈਨਾ 'ਚ ਹੁੰਦਾ, ਇਸ ਵਕਤ ਤੂੰ ਸੈਨਾਪਤੀ ਹੁੰਦਾ ਤੇ ਤੂੰ ਮੇਰੇ ਦੁਸ਼ਮਣਾਂ ਦੇ ਛੱਕੇ ਛੁਡਾ ਦੇਣੇ ਸੀ ਆਪਣੇ ਇਸ ਨਿਸ਼ਾਨੇ ਦੇ ਨਾਲ। ਤੇ ਤੂੰ ਕਿੱਥੇ ਫਸਿਆ ਰਿਹਾ ਸਾਰੀ ਉਮਰ, ਬਸ ਸੂਈ ਦੇ ਨੱਕਿਆਂ 'ਚੋਂ ਸੂਈਆਂ ਕੱਢਦਾ ਰਿਹਾ।" ਗੱਲ ਬੜੀ ਵੱਡੀ ਏ। ਅੱਜ ਦੇ ਟਾਈਮ 'ਚ ਵੀ ਬੜੇ ਐਸੇ ਬੱਚੇ ਨੇ, ਬੜੇ ਐਸੇ ਸਾਡੇ ਜੀ ਨੇ, ਜਿਨ੍ਹਾਂ ਕੋਲ ਬਹੁਤ ਵੱਡੇ ਵੱਡੇ talent ਨੇ, ਪਰ ਉਹ ਛੋਟੀਆਂ ਛੋਟੀਆਂ ਥਾਵਾਂ 'ਚ, ਨਿੱਕੀਆਂ ਨਿੱਕੀਆਂ ਨੌਕਰੀਆਂ 'ਚ ਫਸੇ ਨੇ, ਛੋਟੀ ਛੋਟੀਆਂ ਜਗ੍ਹਾ ਤੇ ਗੁਲਾਮ ਬਣ ਕੇ ਬੈਠੇ ਨੇ। ਉਹਨਾਂ ਨੂੰ ਆਪਣੇ talent ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਕਿਉਂਕਿ ਇਸ ਸਮਾਜ ਨੂੰ, ਇਸ ਸਿਸਟਮ ਨੂੰ ਤੁਹਾਡੇ talent ਦੀ ਲੋੜ ਆ। ਕਿਤੇ ਸੂਈ ਦੇ ਨੱਕਿਆਂ 'ਚੋਂ ਸੂਈਆਂ ਨਾ ਕੱਢਦੇ ਰਹਿ ਜਿਓ ਕਿ ਐਂਡ ਵੇਲੇ ਕੋੜਿਆਂ ਦੀ ਸਜ਼ਾ ਮਿਲੇ। ਉਹਨਾਂ ਬੱਚਿਆਂ ਨੂੰ ਅੱਗੇ ਆਉਣਾ ਪੈਣਾ, ਆਪਣੇ talent ਨੂੰ ਵਿਖਾਣਾ ਪੈਣਾ। ਆਪਣੇ talent ਨੂੰ ਮਾਰੋ ਨਾ, ਉਹਨੂੰ ਅੱਗੇ ਲੈ ਕੇ ਆਓ।